ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਲਓ ਜੀ ਬਾਈ ਜੀ, ਆ ਪਹਿਲਾਂ ਪਿੰਡ ਦਾ ਮਾਹੌਲ ਚੈੱਕ ਕਰੋ ਜੀ, ਜਾਨਵਰ ਆਪਾਂ ਲੈਣ ਆਏ ਆ। ਬਾਈ ਦਾ ਸੈਟਅਪ ਚੈੱਕ ਕਰੋ ਮੇਰਾ ਭਰਾ। ਦੇਖੋ ਜੀ, ਖੁੱਡਿਆਂ ਦੇ ਅੱਗੇ ਲੱਗੇ ਵੇ ਆ ਜਾਲ ਤੇ ਢਾਂਗੀਆਂ। ਦੇਖੋ ਜੀ, ਕਬੂਤਰ ਅੱਧੇ ਤਾਂ ਉੱਡੀ ਜਾਂਦੇ ਆ, ਚੈੱਕ ਕਰ ਲਓ ਮੇਰਾ ਵੀਰ। ਦੇਖੋ ਜੀ, ਠੀਕ ਹੈ, ਇਸ ਤਹਿ ਦੇ ਮੇਰਾ ਵੀਰ ਜਾਨਵਰ ਆਪਣੇ ਲੱਗੇ ਹੋਏ ਆ ਤੇ ਕਰਾਉਣੇ ਤੁਹਾਨੂੰ ਸ਼ੌਂਕ ਜੀ। ਬਾਈ ਤੋਂ ਸਾਰੇ ਆਪਾਂ ਵੱਡੇ ਕਬੂਤਰ ਲੈ ਕੇ ਚੱਲੇ ਆ ਜਿਹੜੇ ਐਤਕੀ ਸੀਜ਼ਨ ਦੇ ਉੱਡੇ ਹੋਏ ਆ। ਠੀਕ ਹੈ, ਗਿਰੀਆਂ ਗੁਰੀਆਂ ਕਬੂਤਰ ਦੀਆਂ ਫੁੱਲ ਖਾਧੀਆਂ ਵਾ ਜੀ, ਫੁੱਲ ਡਾਬੇ ਜਾਨਵਰ ਆ ਮੇਰਾ ਭਰਾ। ਉਹੀ ਵੀਰ ਸੰਪਰਕ ਕਰੇ ਜਿਹਨੂੰ ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋਵੇ, ਟਾਈਮ ਪਾਸ ਵਾਲੇ ਬੰਦੇ ਦੂਰ ਰਹਿਣ। ਆ ਜਾਲ ਬਾਈ ਨੇ ਲਾਇਆ ਵਾ ਜੀ, ਠੀਕ ਹੈ, ਖੁੱਡਿਆਂ ਦੇ ਮੂਹਰੇ। ਆ ਬੱਚੇ ਦੇਖੋ ਜੀ ਕਿਵੇਂ ਆ ਬਹਿੰਦੇ ਨੇ, ਕੁਛ ਕਬੂਤਰ ਉਹ ਤਾਂ ਫਿਰੀ ਜਾਂਦੇ ਆ ਜੀ, ਚੈੱਕ ਕਰ ਲਓ। ਤੇ ਆ ਵੱਡੇ ਕਬੂਤਰ ਸੱਜਣੋ ਕਰੋ ਸ਼ੌਂਕ ਜੀ। ਦੇਖੋ ਵੀਰੇ, ਸਾਰੇ ਇੱਕ ਤੋਂ ਇੱਕ ਖਰੇ ਜਾਨਵਰ ਆ ਜੀ। ਠੀਕ ਆ, ਸਾਰੀਆਂ ਨਸਲਾਂ ਬਾਈ ਹਰਾਂ ਦੇ ਕੋਲ ਬੈਠੀਆਂ ਨੇ। ਦੇਖੋ ਜੀ, ਕਬੂਤਰਾਂ ਦਾ ਵੀਰੇ ਵਜੂਦ ਦੱਸ ਦਿੰਦਾ ਕਿ ਹਾਂ ਵੀ ਬਾਕੀ ਜਾਨਵਰ ਹੈਗੇ ਨੇ। ਆ ਮਰਾਬ ਵਾਲੇ ਕਬੂਤਰਾਂ ਵਿੱਚੋਂ ਚੈੱਕ ਕਰੋ ਜੀ, ਕਾਲਾ ਕੰਡ, ਸੰਧੂਰੀ ਨੋਕ, ਸੰਧੂਰੀ ਪਲਕਾਂ ਸੱਜਣੋ, ਆਪਣਾ ਵੱਡਾ ਕਬੂਤਰ। ਠੀਕ ਹੈ ਜੀ, ਚੈੱਕ ਕਰ ਲਓ ਮੇਰਾ ਵੀਰ। ਵੀਰੇ ਸਾਰੇ ਕਬੂਤਰ ਉਹ ਕਬੂਤਰ ਆ ਫੁੱਲ ਰਿਜ਼ਲਟ। ਠੀਕ ਹੈ ਜੀ, ਚੈੱਕ ਕਰ ਲਓ। ਬਾਕੀ ਕਮੈਂਟ ਕਰਕੇ ਲਾਜ਼ਮੀ ਦੱਸਿਓ ਜੀ ਕਿੱਦਾਂ ਦੇ ਲੱਗੇ ਤੁਹਾਨੂੰ ਆਪਣੇ ਆਹ ਸਾਰੇ ਟੌਪ ਜਾਨਵਰ। ਤੇ ਕੰਟੈਕਟ ਮੇਰਾ ਭਰਾ ਉਹੀ ਬੰਦਾ ਕਰੇ ਜਿਹਨੂੰ ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋਵੇ, ਟਾਈਮ ਪਾਸ ਵਾਲੇ ਬੰਦੇ ਮੈਨੂੰ ਫੋਨ ਨਾ ਲਾਇਆ ਕਰਨ। ਠੀਕ ਹੈ ਵੀਰੇ, ਇਹੋ ਜਿਹੇ ਜਾਨਵਰ ਵੀਰੇ ਸਾਨੂੰ ਅਗਲਾ 100, 150, 200 ਨਗ ਨੂੰ ਨਹੀਂ ਦਿੰਦਾ ਜੀ। ਠੀਕ ਹੈ, ਰੇਟ ਭਰੀ ਦਾ ਮੇਰਾ ਭਰਾ, ਫਿਰ ਕਿਤੇ ਆ ਕੇ ਕਬੂਤਰ ਮਿਲਦੇ ਨੇ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ ਮੁਕੰਮਲ ਕਬੂਤਰਾਂ ਨੂੰ, ਬਿਲਕੁਲ ਤੰਦਰੁਸਤ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਤੇ ਹੁਣ ਮੈਂ ਤੁਹਾਨੂੰ ਇਕੱਲੇ ਇਕੱਲੇ ਜਾਨਵਰ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਸ਼ੌਂਕ ਕਰਾਉਣਾ। ਤੇ ਆਹ ਬਾਈ ਜੀ ਦੋ ਕਬੂਤਰੀਆਂ ਆਪਾਂ ਲੈ ਕੇ ਚੱਲੇ ਹਾਂ ਜੀ। ਕਬੂਤਰੀਆਂ ਤਾਂ ਹੈ ਨਹੀਂ ਸੀਗੀਆਂ, ਬਟ ਆਪਾਂ ਦੋ ਕਬੂਤਰੀਆਂ ਫਿਰ ਵੀ ਬਾਈ ਨੂੰ ਰਿਕੁਐਸਟ ਕਰੀ ਤੇ ਦੋ ਕਬੂਤਰੀਆਂ ਆਪਾਂ ਆਹ ਲੈ ਕੇ ਚੱਲੇ ਹਾਂ। ਠੀਕ ਹੈ ਜੀ, ਚੈੱਕ ਕਰ ਲਓ। ਜੇ ਕਿਸੇ ਭਰਾ ਨੂੰ ਸਿੰਗਲ ਚਾਹੀਦੀਆਂ ਸਿੰਗਲ ਮਿਲ ਜਾਣਗੀਆਂ, ਜੋੜੇ ਲਾ ਕੇ ਕਹੋਗੇ ਆਪਾਂ ਤੁਹਾਨੂੰ ਜੋੜੇ ਬਣਾ ਕੇ ਦੇ ਦਿਆਂਗੇ। ਠੀਕ ਹੈ ਜੀ, ਇੱਕ ਵੀਰੇ ਬਟਰੀ ਆ, ਦੂਜੀ ਖੱਟੀਆਂ ਦੀ ਹੈ ਕਬੂਤਰੀ ਆਪਣੀ ਇਹ। ਜੀ ਵੀ ਦਰਸ਼ਕੋ, ਆਹ ਆਪਣਾ ਪਹਿਲਾ ਜੋੜਾ ਮੇਰਾ ਭਰਾ ਚੈੱਕ ਕਰੋ ਜੀ, ਪਿਓਰ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ। ਠੀਕ ਹੈ ਜੀ, ਸੰਧੂਰੀ ਨੋਕ ਸੱਜਣੋ, ਸੰਧੂਰੀ ਪਲਕਾਂ, ਚਿੱਟਾ ਸ਼ਾਖ ਆ ਵੱਡਾ ਕਬੂਤਰ। ਠੀਕ ਹੈ ਜੀ, ਕੰਡ ਉੱਤੇ ਕਲਫ ਲੱਗੀ ਮੇਰਾ ਭਰਾ, ਸੀਜ਼ਨ ਦਾ ਉੱਡਿਆ ਹੋਇਆ ਜਾਨਵਰ ਆ ਜੀ। ਨਾਲ ਸੱਜਣੋ ਬਟਰੀ ਕਬੂਤਰੀ। ਠੀਕ ਹੈ ਜੀ, ਚਿੱਟੀ ਤੇ ਕਾਲੀ ਅੱਖ ਦੀ ਮੇਰਾ ਭਰਾ। ਵੀਰੇ ਫੁੱਲ ਬਟਾ ਫੁੱਲ ਗਾਰੰਟੀ ਵਾਲਾ ਜੋੜਾ ਆ ਜੀ। ਠੀਕ ਹੈ, ਚੈੱਕ ਕਰ ਲਓ, ਬਾਈ ਨੇ ਉਹੋ ਜਿਹੇ ਕਬੂਤਰ ਨਹੀਂ ਰੱਖੇ ਵੇ। ਠੀਕ ਹੈ, ਬਾਈ ਤੋਂ ਆਪਾਂ ਪਹਿਲਾਂ ਵੀ ਜਾਨਵਰ ਲੈ ਗਏ ਸੀ, ਜਿਹੜੇ ਬੰਦਿਆਂ ਨੂੰ ਭਰਾ ਦੇ ਕਬੂਤਰ ਦਿੱਤੇ ਜੀ, ਬਹੁਤ ਚੰਗਾ ਰਿਜ਼ਲਟ ਰਿਹਾ। ਚੈੱਕ ਕਰ ਲਓ ਜੋੜੇ। ਠੀਕ ਹੈ, ਇਹ ਸੀਗਾ ਸੱਜਣੋ ਆਪਣਾ ਪਹਿਲਾ ਜੋੜਾ। ਤੇ ਹੁਣ ਮੈਂ ਤੁਹਾਨੂੰ ਅਗਲੇ ਜੋੜੇ ਦਾ ਵੀ ਸ਼ੌਂਕ ਕਰਾਉਣਾ, ਕਿਉਂਕਿ ਵੀਰੇ ਟਾਈਮ ਉਨਾ ਕੁ ਹੀ ਆ, ਫਿਰ ਆਪਾਂ ਤੁਹਾਨੂੰ ਸਾਰੇ ਜਾਨਵਰਾਂ ਦਾ ਮੇਰਾ ਭਰਾ ਸ਼ੌਂਕ ਕਰਾਉਣਾ ਆ। ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ ਜੀ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਮੇਰਾ ਭਰਾ ਬੱਚੇ ਇਹ ਜੋੜੇ ਦੇ ਛੱਡ ਦਿਓ ਜੀ, ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਆ। ਬਾਕੀ ਆਂਡੇ ਬੱਚੇ ਧਰਦੇ ਹੋਏ ਸਾਰੇ ਕਬੂਤਰ ਆ। ਠੀਕ ਹੈ ਜੀ, ਫੁੱਲ ਤੰਦਰੁਸਤ ਕਬੂਤਰ ਨੇ ਮੇਰਾ ਭਰਾ, ਬੇਫਿਕਰ ਹੋ ਕੇ ਤੁਸੀਂ ਇਹਨਾਂ ਨੂੰ ਆਪਣੇ ਖੁੱਡਿਆਂ ਦੇ ਅੰਦਰ ਛੱਡ ਸਕਦੇ ਹੋ। ਠੀਕ ਹੈ, ਡਾਉਣੇ ਤੁਸੀਂ ਡਾ ਵੀ ਸਕਦੇ ਹੋ ਮੇਰਾ ਵੀਰ। ਤੇ ਹੁਣ ਮੈਂ ਤੁਹਾਨੂੰ ਅਗਲੀ ਜੋੜੀ ਦਾ ਸ਼ੌਂਕ ਕਰਾਉਣਾ।
ਹਾਂਜੀ ਵੀ ਦਰਸ਼ਕੋ, ਆਹ ਆਪਣਾ ਅਗਲਾ ਵੱਡਾ ਜੋੜਾ ਮੇਰਾ ਭਰਾ ਚੈੱਕ ਕਰ ਲਓ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਕੱਚੀਆਂ ਪੀਲੀਆਂ ਅੱਖਾਂ ਦਾ ਸੱਜਣੋ ਆਪਣਾ ਵੱਡਾ ਕਬੂਤਰ ਆ ਜੀ। ਕੱਦ ਕਾਠ ਕਬੂਤਰ ਆਪਣੇ ਦਾ ਚੈੱਕ ਕਰ ਲਓ, ਠੀਕ ਹੈ ਜੀ। ਟੂਸੇ ਉੱਤੇ ਕਲਫ ਲੱਗੀ, ਪੈਰ ਦੇ ਵਿੱਚ ਪੱਕੀ ਠੱਲ, ਹੈਕ ਚੈੱਕ ਕਰੋ ਜੀ ਜਾਨਵਰ ਦੀ। ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬੰਦ ਨਾਲ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਬੜਰੀ ਕਬੂਤਰੀ ਆਪਣੀ ਪੀਲੀ ਤੇ ਕਾਲੀ ਅੱਖ ਦੀ, ਚੈੱਕ ਕਰ ਲਓ। ਜਾਲੀ ਦੇ ਨਾਲ ਚਿਮੜੀ ਵੀ ਹੈ ਜੀ, ਠੀਕ ਹੈ। ਚੈੱਕ ਕਰੋ ਸੱਜਣੋ ਜੋੜੇ ਆਪਣੇ ਦੀ ਕੁਆਲਿਟੀ ਵੀਰੇ, ਐਸਾ ਨਾਯਾਬ ਤੇ ਟੌਪ ਜੋੜਾ ਨਾ, ਜਿਹੜੇ ਵੀ ਸੱਜਣ ਦੇ ਘਰ ਆਹ ਜੋੜਾ ਗਿਆ ਜੀ, ਬੱਚੇ ਇਹਦੇ ਜਿੰਨੇ ਮਰਜ਼ੀ ਉਡਾ ਲਿਓ ਯਾਰ, ਠੀਕ ਹੈ। ਬਾਈ ਖੁਦ ਬਾਜ਼ੀਆਂ ਛੱਡਦਾ ਜਿਹਦੇ ਘਰੋਂ ਆਪਾਂ ਵੀਰੇ ਜਾਨਵਰ ਲੈ ਕੇ ਚੱਲੇ ਆ, ਠੀਕ ਹੈ ਵੀਰੇ। ਜੇ ਨਸਲ ਦੱਸੀ ਦੀ ਆ, ਠੀਕ ਹੈ, ਉਹੋ ਜਿਹੇ ਬੰਦਿਆਂ ਕੋਲੋਂ ਕਬੂਤਰ ਲੈ ਕੇ ਆਈਦੇ ਨੇ, ਠੀਕ ਹੈ। ਕੋਈ ਉਹੋ ਜਿਹੇ ਬੰਦਿਆਂ ਕੋਲੋਂ ਅਸੀਂ ਕਬੂਤਰ ਲੈਣ ਨਹੀਂ ਜਾਈਦਾ ਮੇਰਾ ਭਰਾ, ਜਿਸ ਬੰਦੇ ਦਾ ਕੋਈ ਰਿਕਾਰਡ ਹੀ ਨਾ ਹੋਵੇ। ਚੈੱਕ ਕਰ ਲਓ। ਬਾਕੀ ਆ ਜਿਹੜੇ ਆਪਣੇ ਭਰਾ ਸ਼ਿਕਾਰੀ ਆ ਨਾ, ਉਹਨਾਂ ਮੇਰੇ ਭਰਾਵਾਂ ਨੇ ਵੇਖ ਕੇ ਸਮਝਣਾ ਹਾਂ ਵੀ ਜਾਨਵਰਾਂ ਦੇ ਵਿੱਚ ਵਾਕਈ ਕੋਈ ਗੱਲਬਾਤ ਹੈਗੀ ਆ ਵੀਰੇ। ਜੇ ਨਸਲ ਦਾ ਨਾਂ ਦੱਸਦੇ ਆ ਤਾਂ ਨਸਲ ਵਿਖਾਉਣੇ ਵੀ ਆ ਅਸੀਂ, ਠੀਕ ਆ। ਲੋਕਾਂ ਵਾਂਗੂ ਐਵੇਂ ਫੋਕੀਆਂ ਛੱਡਣ ਦਾ ਸਾਨੂੰ ਸ਼ੌਂਕ ਹੈ ਨਹੀਂਗਾ। ਆ ਮਾਦੀ ਆਪਣੀ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਇੱਕ ਅੱਖ ਇਹਦੀ ਪੀਲੀ, ਦੂਜੀ ਕਾਲੀ, ਪਿਓਰ ਬਾਬੇ ਟਹਿਲ ਜਾਣੀ ਕਿ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ, ਸਾਵੇਂ ਕਬੂਤਰਾਂ ਦੇ ਵਿੱਚੋਂ ਆ ਜੀ ਵੱਡਾ ਜੋੜਾ ਇਹ, ਠੀਕ ਹੈ। ਬਾਕੀ ਜਾਨਵਰ ਨਾ ਸੱਜਣੋ ਡਰ ਰਹੇ ਨੇ ਇਹ, ਕਿਉਂਕਿ ਖੁੱਡਿਆਂ ਵਿੱਚ ਦਾਣਾ ਪਾਣੀ ਦਾ ਇਹਨਾਂ ਦਾ ਟਾਈਮ ਹੋਇਆ ਵਾ ਤੇ ਡੋਲੀਆਂ ਵਿੱਚ ਕਰਕੇ ਤੁਹਾਨੂੰ ਮੈਂ ਸ਼ੌਂਕ ਕਰਾ ਰਿਹਾ, ਤਾਂ ਕਬੂਤਰ ਇਹ ਜਾਲੀਆਂ ਦੇ ਨਾਲ ਚਿੰਬੜਦੇ ਨੇ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਜੋੜਾ, ਤੇ ਹੁਣ ਮੈਂ ਤੁਹਾਨੂੰ ਬਾਕੀ ਕਬੂਤਰ ਵੀ ਵਿਖਾਉਣਾ, ਠੀਕ ਹੈ ਜੀ। ਦਰਸ਼ਕੋ, ਆਹ ਆਪਣੇ ਸਾਰੇ ਵੱਡੇ ਕਬੂਤਰ ਆ ਜੀ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਇੱਕ ਕਬੂਤਰ ਇਹਨਾਂ ਚੋਂ ਪਿਓਰ ਮਿਰਾਬ ਵਾਲੇ ਕਬੂਤਰਾਂ ਵਿੱਚੋਂ ਫਿਰਦਾ ਜੀ, ਚਿੱਟਾ ਸ਼ਾਹ ਅੱਖ, ਆਹ ਰਾਜਾਂ ਵਾਲੇ ਕਬੂਤਰਾਂ ਵਿੱਚੋਂ ਆ ਜੀ, ਜਿਹਦੇ ਘੰਡ ਉੱਤੇ ਗੁਲਾਬੀ ਰੰਗ ਲੱਗਿਆ, ਠੀਕ ਹੈ। ਤੇ ਮਗਰ ਕਬੂਤਰ ਬੈਠਾ ਜੀ, ਭੂਰੀ ਨੋਕ ਲਾਲ ਚੌਤੇ, ਵੀ ਰਾਜਾਂ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ। ਤੇ ਜਿਹੜਾ ਆਹ ਕਬੂਤਰ ਆਪਣਾ ਕਾਲੀ ਨੋਕ ਦਾ, ਇਹ ਵੀ ਰਾਜਾਂ ਵਾਲੇ ਕਬੂਤਰਾਂ ਵਿੱਚੋਂ ਆ। ਕਹਿਣ ਦਾ ਭਾਵ ਸੱਜਣੋ ਕੱਲਾ ਆਹ ਕਬੂਤਰ ਚਿੱਟਾ ਸ਼ਾਹ ਅੱਖ ਮਿਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ, ਬਾਕੀ ਤਿੰਨ ਦੇ ਤਿੰਨ ਕਬੂਤਰ ਰਾਜਾਂ ਵਾਲੇ ਕਬੂਤਰਾਂ ਦੇ ਵਿੱਚੋਂ ਆ। ਚੈੱਕ ਕਰ ਲਓ ਕੁਆਲਿਟੀ ਸੱਜਣੋ, ਜਿੰਨੇ ਮਰਜ਼ੀ ਜਾਨਵਰ ਉਡਾ ਲਿਓ ਜੀ, ਫੁੱਲ ਸੀਜ਼ਨ ਦੇ ਉੱਡੇ ਹੋਏ ਜਾਨਵਰ ਆ, ਠੀਕ ਆ। ਮੱਥਾ ਮਾਰਨ ਵਾਲਾ ਕੰਮ ਨਹੀਂ, ਜਾ ਕੇ ਇਹਨਾਂ ਦੇ ਜੋੜੇ ਲਾਓ, ਬੱਚੇ ਕਢਾਓ ਤੇ ਅਗਲੇ ਸਾਲ ਮੇਰਾ ਭਰਾ ਚੰਗਾ ਰਿਜ਼ਲਟ ਪਾਵੋ। ਸੱਜਣੋ ਜਾਨਵਰਾਂ ਦੀ ਨਾ ਖੜਤ ਦੱਸ ਦਿੰਦੀ ਹਾਂ ਵੀ ਬਾਕੀ ਕੋਈ ਚੀਜ਼ ਹੈਗੀ ਆ, ਠੀਕ ਹੈ। ਬਾਕੀ ਮੇਰੇ ਨਾਲੋਂ ਜ਼ਿਆਦਾ ਸਿਆਣੇ ਮੇਰਾ ਭਰਾ ਤੁਸੀਂ ਹੋ, ਠੀਕ ਹੈ। ਮੇਰੇ ਨਾਲੋਂ ਵੱਧ ਨੌਲੇਜ ਤੁਹਾਨੂੰ ਆ ਜੀ, ਚੰਗੇ ਤੇ ਮਾੜੇ ਕਬੂਤਰ ਬਾਰੇ ਮੇਰੇ ਨਾਲੋਂ ਵੱਧ ਤੁਹਾਨੂੰ ਪਤਾ, ਠੀਕ ਆ ਵੀਰੇ। ਜਾਨਵਰ ਬੈਠਾ ਆਪ ਦੱਸ ਦਿੰਦਾ ਕਿ ਹਾਂ ਵੀ ਬਾਕੀ ਕੋਈ ਚੀਜ਼ਾਂ ਹੈਗੀਆਂ ਨੇ। ਆ ਬਾਕੀ ਜਿਹੜੇ ਦੋ ਜੋੜੇ ਸੀਗੇ ਆਹ ਥੱਲੇ ਰਹੇ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਆਹ ਵੀਰੇ ਆਪਣੇ ਸਾਰੇ ਵੱਡੇ ਕਬੂਤਰ ਆ। ਮੈਂ ਤੁਹਾਨੂੰ ਇਹਨਾਂ ਵਿੱਚੋਂ ਕੁਛ ਕਬੂਤਰਾਂ ਦਾ ਸ਼ੌਂਕ ਵੀ ਕਰਾ ਦਿੰਦਾ। ਤੇ ਕਬੂਤਰ ਆਸੇ-ਪਾਸੇ ਤਾਂ ਭੱਜਦੇ ਕਿਉਂਕਿ ਸੱਜਣੋ ਉੱਧਰ ਬੱਚੇ ਦਾਣਾ ਖਾਈ ਜਾਂਦੇ ਨੇ। ਹਾਂਜੀ ਵੀ ਦਰਸ਼ਕੋ, ਆਹ ਆਪਣਾ ਪਹਿਲਾ ਕਬੂਤਰ ਮੇਰਾ ਭਰਾ ਚੈੱਕ ਕਰ ਲਓ ਜੀ, ਪਿਓਰ ਰਾਜਾਂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਜਾਨਵਰ ਦਾ ਮੇਰਾ ਭਰਾ ਕੱਦ ਕਾਠ ਤੁਸੀਂ ਚੈੱਕ ਕਰੋ ਜੀ, ਠੀਕ ਹੈ। ਘੰਡ ਉੱਤੇ ਮੇਰਾ ਭਰਾ ਇਹਦੇ ਗੁਲਾਬੀ ਰੰਗ ਲੱਗਿਆ ਹੋਇਆ, ਸੀਜ਼ਨ ਦਾ ਸੱਜਣੋ ਬਾਹਲਾ ਜ਼ਿਆਦਾ ਨਜਾਇਜ਼ ਚੰਗਾ ਉੱਡਿਆ ਹੋਇਆ ਆਪਣਾ ਕਬੂਤਰ ਆ ਜੀ। ਅਲਫ ਨੋਕਾ, ਜਮਾਂ ਪੀਲੀਆਂ ਅੱਖਾਂ, ਜਿਹੋ ਜਿਹੀ ਨੋਕ ਸੱਜਣੋ ਉਹੋ ਜਿਹੀਆਂ ਪਲਕਾਂ।
ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਦੇਖੋ ਜੀ, ਕਿੱਡੇ ਚੌੜੇ ਵੱਡੇ ਨਿੱਘਰ ਪੱਲੇ ਦਾ ਕਬੂਤਰ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਹੱਡੀ ਕੋਲੋਂ ਵੀਰੇ ਜਮਾਂ ਲਾਲ ਪਿਆ ਵਾ, ਠੀਕ ਹੈ। ਕੋਈ ਮੇਰਾ ਭਰਾ ਉਡਾਉਣ ਦਾ ਇੱਛੁਕ ਹੋਵੇ ਨਾ, ਤੁਹਾਡੀ ਛੱਤ ਦੇ ਉੱਤੇ ਮੇਰਾ ਭਰਾ ਪੂਰਾ ਚਿੱਬ ਕੱਢੂਗਾ ਕਬੂਤਰ, ਐਡਾ ਟੌਪ ਆ ਜੀ, ਠੀਕ ਹੈ। ਬਾਕੀ ਸੱਜਣੋ ਜਾਨਵਰ ਹੱਥ ਦੇ ਵਿੱਚ ਆਇਆ ਨਾ, ਪਤਾ ਲੱਗਾ ਹਾਂ ਵੀ ਜਿਵੇਂ ਬੰਦੇ ਨੇ ਲੋਹਾ ਹੀ ਚੱਕਿਆ ਹੋਵੇ, ਠੀਕ ਹੈ। ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ ਆਪਣੇ ਕਬੂਤਰ ਦੀ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਆ ਬਿਲਕੁਲ ਬੰਦ ਜੋੜ, ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ ਆ। ਤੇ ਇਹ ਸੀਗਾ ਦਰਸ਼ਕੋ ਆਪਣਾ ਪਹਿਲਾ ਕਬੂਤਰ। ਤੇ ਆਓ ਹੁਣ ਮੈਂ ਤੁਹਾਨੂੰ ਅਗਲੇ ਜਾਨਵਰ ਦਾ ਸ਼ੌਂਕ ਕਰਾਉਣਾ। ਕੱਟ ਕੇ। ਹਾਂਜੀ ਬਾਈ ਜੀ, ਆਹ ਆਪਣਾ ਅਗਲਾ ਵੱਡਾ ਕਬੂਤਰ ਮੇਰਾ ਭਰਾ ਚੈੱਕ ਕਰ ਲਓ ਜੀ, ਰਾਜਾਂ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਇਹ ਕਬੂਤਰ ਨਾ 2-3 ਸਾਲਾਂ ਬਾਅਦ ਅੱਖਾਂ ਆਪਦੀਆਂ ਜਮਾਂ ਖੱਟੀਆਂ ਕਰ ਜੂਗਾ ਜੀ, ਬਾਈ ਹਰਾਂ ਦੇ ਕਹਿਣ ਦੇ ਮੁਤਾਬਕ। ਚੈੱਕ ਕਰ ਲਓ ਹਿੱਕ ਕਬੂਤਰ ਦੀ, ਅੱਗੋਂ ਚੌੜਾ ਤੇ ਪਿੱਛੋਂ ਜਮਾਂ ਐਨ ਬੰਦ, ਅੱਖਾਂ ਦੇ ਵਿੱਚ ਮੇਰਾ ਭਰਾ ਇਹਦੇ ਟੀਰ ਆ ਜੀ, ਚੈੱਕ ਕਰ ਲਓ, ਸ਼ਾਹ ਕਾਲੀ ਜੀ ਨੋਕ ਆ, ਠੀਕ ਹੈ। 2 ਕੁ ਸਾਲਾਂ ਬਾਅਦ ਸੱਜਣੋ ਜਮਾਂ ਖੱਟੀਆਂ ਅੱਖਾਂ ਦੇ ਕਬੂਤਰ ਆਹ ਬਣ ਜਾਂਦੇ ਆ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਬਾਹਲਾ ਜ਼ਿਆਦਾ ਨਜਾਇਜ਼ ਚੰਗਾ ਕਬੂਤਰ ਆ ਜੀ, ਲੋਆਂ ਨੂੰ ਪੂਰੇ ਚੰਗੇ ਆਹ ਜਾਨਵਰ ਨੇ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਕਰੋ ਚੈੱਕ, ਕੁਆਲਿਟੀ ਦੇਖੋ ਜੀ, ਬਗਲ ਦੇਖੋ ਕਿੱਡੇ ਚੌੜੇ ਚੌੜੇ ਪੱਲੇ ਆ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਮੇਰਾ ਵੀਰ, ਜਮਾਂ ਸੱਜਣੋ ਪੂਛ ਤਾਂ ਹੀ ਕੰਨੀਆਂ ਜਾ ਕੇ ਖਹਿੰਦੀਆਂ ਨੇ ਕਬੂਤਰਾਂ ਦੀਆਂ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ, ਪੈਰ ਦੇ ਵਿੱਚ ਮੇਰਾ ਵੀਰ ਦੇ ਪੱਕੀ ਰਿੰਗ ਲੱਗੀ ਹੋਈ, ਬੰਦ ਜੋੜਾਂ ਦਾ, ਬਰੀਕ ਲਾਲ ਸੁਰਖ ਪੈਰ ਨੇ ਕਬੂਤਰ ਦੇ, ਠੀਕ ਹੈ ਜੀ। ਇਹ ਆ ਲਓ ਜੀ। ਤੇ ਆਹ ਸੀਗਾ ਦਰਸ਼ਕੋ ਆਪਣਾ ਦੂਸਰਾ ਮੁਕੰਮਲ ਕਬੂਤਰ। ਤੇ ਆਓ ਹੁਣ ਮੈਂ ਤੁਹਾਨੂੰ ਅਗਲੇ ਅਸਤਰ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ, ਤੁਸੀਂ ਵੀਡੀਓ ਵਿੱਚ ਬਣੇ ਰਹੋ। ਹਾਂਜੀ ਵੀ ਦਰਸ਼ਕੋ, ਆਹ ਆਪਣਾ ਅਗਲਾ ਕਬੂਤਰ ਜੀ, ਪਿਓਰ ਰਾਜਾਂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਕੱਦ ਕਾਠ ਚੈੱਕ ਕਰੋ ਯਾਰ ਕਬੂਤਰ ਦਾ, ਹਿੱਕ ਚੈੱਕ ਕਰੋ, ਦੇਖੋ ਜੀ ਕਿੱਡਾ ਚੌੜਾ ਪੋਟਾ ਆ, ਠੀਕ ਹੈ ਜੀ। 60 ਤੋਂ 70 ml ਪਾਣੀ ਮੇਰਾ ਭਰਾ ਬੜੇ ਆਰਾਮ ਨਾਲ ਕਬੂਤਰ ਚੱਕੂਗਾ ਜੀ, ਭਰਾ ਨੇ ਘਰੇ ਚੁਕਾਇਆ ਵਾ ਇੰਨਾ ਪਾਣੀ, ਠੀਕ ਹੈ। 60 ਤੋਂ 70 ml ਪਾਣੀ ਲੈ ਕੇ ਵੀ ਕਬੂਤਰ ਮੂੰਹ ਵੱਲ ਵੇਂਹਦਾ ਵੀ ਹਾਂ ਵੀ ਹੋਰ ਪਾਣੀ ਮੈਨੂੰ ਦੇ ਦਿਓ, ਠੀਕ ਹੈ। ਅਗਲੇ ਸਾਲ ਜੇ ਕਿਸੇ ਮੇਰੇ ਭਰਾ ਨੇ ਉਡਾਉਣਾ ਹੋਵੇ ਨਾ ਕਬੂਤਰ ਦੜੇ ਦੀ ਬਾਜੀ ਵਾਸਤੇ, ਬਹੁਤ ਜ਼ਿਆਦਾ ਟੌਪ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਕਬੂਤਰ ਦੀ ਸੱਜਣੋ ਸ਼ਕਲ ਹੀ ਦੱਸ ਦਿੰਦੇ ਹਾਂ ਵੀ ਬਾਕੀ ਕੋਈ ਚੀਜ਼ ਹੈਗੀ ਆ। ਬਾਕੀ ਇਸ ਬੰਨੇ ਮੇਰਾ ਵੀਰ ਜਾਨਵਰ ਤੁਸੀਂ ਚੈੱਕ ਕਰ ਲਓ, ਕਬੂਤਰ ਉਧਰ ਤਾਂ ਵੇਂਹਦੇ ਕਿਉਂਕਿ ਸੱਜਣੋ ਤੁਹਾਨੂੰ ਮੈਂ ਵਿਖਾਈ ਦਿੱਤਾ, ਬੱਚੇ ਉਧਰ ਦਾਣਾ ਚੁਗੀ ਆਉਂਦੇ ਨੇ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਭੂਰੀ ਨੋਕ, ਬਿਲਕੁਲ ਪੀਲੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ। ਜਿਹੋ ਜਿਹੀ ਨੋਕ ਸੱਜਣੋ ਉਹੋ ਜਿਹੀਆਂ ਪਲਕਾਂ, ਠੀਕ ਹੈ। ਸਿਰ ਉੱਤੇ ਮੇਰਾ ਭਰਾ ਹਲਕੇ ਜਿਹੇ ਕਬੂਤਰ ਦੇ ਚੁੱਟ ਨੇ, ਜੋ ਉਸਤਾਦ ਰਾਜਾਂ ਵਾਲੇ ਕਬੂਤਰਾਂ ਦੀ ਵੀਰੇ ਮੇਨ ਨਿਸ਼ਾਨੀ ਮੰਨੀ ਜਾਂਦੀ ਹੈ, ਠੀਕ ਹੈ। ਬਾਕੀ ਇਹਨਾਂ ਕਬੂਤਰਾਂ ਦੇ ਬਾਰੇ ਮੈਨੂੰ ਜ਼ਿਆਦਾ ਕੁਝ ਦੱਸਣ ਦੀ ਲੋੜ ਨਹੀਂ ਜੀ, ਲੋਆਂ ਦੇ ਕਿੰਗ ਮੰਨੇ ਜਾਂਦੇ ਨੇ, ਠੀਕ ਹੈ, ਸਾਰੇ ਭਰਾ ਜਾਣਦੇ ਆ ਤਕਰੀਬਨ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਦੇਖੋ ਯਾਰ, ਕਿਆ ਹੀ ਬਾਤ ਹੈ ਮੇਰਾ ਭਰਾ, ਬਿਲਕੁਲ ਬਾਈ ਜੀ ਕਿਤਾਬ ਦੀ ਤਰ੍ਹਾਂ ਪੱਲਾ ਹੈ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਚਿਣੇ ਹੋਏ ਫਰ ਨੇ, ਕੋਈ ਗੈਪ ਨਹੀਂ ਹੈ ਤੁਹਾਡੇ ਸਾਹਮਣੇ ਆ ਜੀ, ਜੂੰ ਭਿਣਖੀ ਕੋਈ ਕੁਛ ਨਹੀਂ ਮੇਰਾ ਭਰਾ, ਬਿਲਕੁਲ ਸਾਫ ਸੁਥਰੇ ਮੇਰਾ ਵੀਰ ਭਰਾ ਆਪਣੇ ਦੇ ਕਬੂਤਰ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਦੇਖੋ ਜੀ, ਬਿਲਕੁਲ ਲਾਲ ਸੁਰਖ ਪੈਰ, ਸਾਰੇ ਕਬੂਤਰਾਂ ਦਾ ਜੋੜ ਬੰਦ ਆ ਯਾਰ, ਠੀਕ ਹੈ। ਇਹ ਸੀਗਾ ਸੱਜਣੋ ਆਪਣਾ ਤੀਸਰਾ ਕਬੂਤਰ। ਤੇ ਆਓ ਹੁਣ ਮੈਂ ਤੁਹਾਨੂੰ ਲਾਸਟ ਜਾਨਵਰ ਦਾ ਸ਼ੌਂਕ ਕਰਾਉਣਾ।
ਹਾਂਜੀ ਬਾਈ ਜੀ, ਆਹ ਆਪਣਾ ਲਾਸਟ ਕਬੂਤਰ ਮੇਰਾ ਭਰਾ ਚੈੱਕ ਕਰ ਲਓ ਜੀ। ਪਿਓਰ ਮਿਰਾਬ ਵਾਲੇ ਕਬੂਤਰਾਂ ਵਿੱਚੋਂ ਵੀਰੇ, ਬਾਈ ਹਰਾਂ ਦੇ ਕਹਿਣ ਦੇ ਮੁਤਾਬਕ ਕਬੂਤਰ ਇਹ ਜਾਂਦੇ ਨਹੀਂ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ, ਤੁਹਾਡੇ ਸਿਰ ਉੱਤੇ ਹੀ ਫਿਰਨਗੇ, ਠੀਕ ਹੈ। ਬਾਕੀ ਅੱਗੇ ਤੁਹਾਡੀ ਕਿਸਮਤ ਜੀ, ਅੱਗੇ ਤੁਹਾਡੇ ਮੁਕੱਦਰ ਨੇ, ਠੀਕ ਹੈ। ਜਿੱਤ ਹਾਰ ਦੀ ਆਪਾਂ ਗਾਰੰਟੀ ਨਹੀਂ ਦਿੰਦੇ, ਇੰਨੀ ਗਾਰੰਟੀ ਦੇ ਸਕਦੇ ਵੀਰੇ ਕਿ ਰਿਜ਼ਲਟ ਤੁਹਾਨੂੰ ਚੰਗਾ ਆਏਗਾ ਜੇ ਚੰਗੀ ਇਹਨਾਂ ਦੀ ਮਿਹਨਤ ਸਾਂਭ ਸੰਭਾਲ ਮੇਰਾ ਭਰਾ ਤੁਸੀਂ ਕਰੋਗੇ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਜੀ ਕੁਆਲਿਟੀ, ਬਹੁਤ ਜ਼ਿਆਦਾ ਮਿੱਠਾ ਜਾਨਵਰ ਆ ਜੀ, ਗੇਮ ਪਾਣੀ ਪੂਰਾ ਮੰਨਦੇ ਆ ਯਾਰ, ਠੀਕ ਹੈ। ਮਾੜੀ ਮੋਟੀ ਹੇਰ ਫੇਰ ਹੋ ਜੇ ਕਬੂਤਰ ਇਹ ਨਾ ਚਿੱਤ ਨਹੀਂ ਆਪਦਾ ਮਾੜਾ ਕਰਦੇ, ਠੀਕ ਹੈ। ਵਫਾ ਆਪਦੀ ਪੂਰੀ ਦਿੰਦੇ ਨੇ ਮੇਰਾ ਵੀਰ। ਆ ਲਓ ਜੀ, ਬਾਕੀ ਇਸ ਬੰਨੇ ਮੇਰਾ ਭਰਾ ਜਾਨਵਰ ਆਪਣੇ ਦਾ ਕੱਦ ਕਾਠ ਚੈੱਕ ਕਰੋ, ਹਿੱਕ ਚੈੱਕ ਕਰ ਲਓ ਜੀ, ਦੇਖੋ ਕਿੱਡਾ ਲੰਮਾ, ਠੀਕ ਹੈ ਜੀ। ਗੁਲਾਬੀ ਨੋਕ, ਗੁਲਾਬੀ ਪਲਕਾਂ ਦਾ ਆਪਣਾ ਇਹ ਕਬੂਤਰ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਬੰਦ ਜੋੜ, ਬਰੀਕ ਪੈਰਾਂ ਦਾ ਆਪਣਾ ਕਬੂਤਰ ਆ ਜੀ, ਪੈਰ ਦੇ ਵਿੱਚ ਇਹਦੇ ਵੀ ਕੜੀ ਲੱਗੀ ਹੋਈ ਆ। ਤੇ ਆਹ ਸੀਗਾ ਸੱਜਣੋ ਆਪਣਾ ਲਾਸਟ ਕਬੂਤਰ, ਤੇ ਲਿਆਵਾਂਗੇ ਤੁਹਾਡੇ ਵਾਸਤੇ ਨਵੇਂ ਟੌਪ ਕਲਾਸ ਤੇ ਵਧੀਆ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।